ਤੋਂ ਤੁਸੀਂ ਬਹੁਤ ਵਧੀਆ ਜਿਹੜੇ ਪੈਸੇ ਆ ਤੁਸੀਂ ਉਹ ਕਮਾ ਸਕ ਆ। ਮੇਰੀ YouTube ਦੇ ਉੱਤੇ ਜਿਹੜੀ ਇਨਕਮ ਆ ਜਿਹੜੀ ਮੇਰੀ ਅਗਸਤ ਮਹੀਨੇ ਦੀ ਆ ਜਿਹੜੀ ਹੈ ਨਾ, ਤਾਂ ਤੁਸੀਂ ਮਹੀਨੇ ਦੇ ਵੀਹ ਹਜ਼ਾਰ, ਪੱਚੀ ਹਜ਼ਾਰ, ਤੀਹ ਹਜ਼ਾਰ, ਲੱਖ, ਡੇਢ ਲੱਖ, ਦੋ ਲੱਖ, ਪੰਜ ਲੱਖ ਰੁਪਏ ਤੱਕ ਵੀ ਤੁਸੀਂ YouTube ਦੇ ਉੱਤੋਂ ਜਿਹੜੀ ਮੇਰੀ ਅਗਸਤ ਮਹੀਨੇ ਦੀ ਆ ਇਨ ਆ ਇਨਕਮ ਆ ਹਨਾ, ਤੋਂ ਬਹੁਤ ਵਧੀਆ ਮਤਲਬ ਵੀ ਪੈਸਾ ਵਾ ਜਿਹੜਾ ਤੁਸੀਂ ਉਹ ਕਮਾ ਸਕਦੇ ਹੋ ਹਨਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਹੀ। ਸੋ ਮੈਂ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਨੂੰ ਇੱਕੋ ਗੱਲ ਸਮਝਾਉਂਦਾ ਹੁੰਦਾ ਵੀ ਯਾਰ ਤੁਸੀਂ YouTube ਦੇ ਉੱਤੇ ਕੰਮ ਕਰਨਾ ਸ਼ੁਰੂ ਕਰ ਦਿਓ। YouTube ਤੇ ਤੁਸੀਂ ਜੇ ਇੱਕ ਵਾਰੀ ਕੰਮ ਕਰਨਾ ਸ਼ੁਰੂ ਕਰ ਦੋਗੇ ਨਾ, ਜੇ ਤੁਸੀਂ ਇੱਕ ਵਾਰੀ ਗਰੋ ਕਰਨਾ ਸ਼ੁਰੂ ਕਰਤਾ ਤਾਂ YouTube ਤੋਂ ਤੁਸੀਂ ਬਹੁਤ ਵਧੀਆ ਜਿਹੜੇ ਪੈਸੇ ਆ ਤੁਸੀਂ ਉਹ ਕਮਾ ਸਕਦੇ ਹੋ ਹਨਾ। ਜੇ ਆਪਾਂ ਗੱਲ ਕਰੀਏ ਵੀ ਤੁਸੀਂ ਮਹੀਨੇ ਦੇ ਕਿੰਨੇ ਪੈਸੇ ਕਮਾ ਸਕਦੇ ਹੋ, ਇਹਦਾ ਯਾਰ ਕੋਈ ਪੱਕੀ ਲਿਮਿਟ ਨਹੀਂ ਹੈਗੀ ਹਨਾ। ਜੇ ਤੁਸੀਂ ਇੱਕ ਵਾਰੀ ਮਤਲਬ YouTube ਤੋਂ ਪੈਸੇ ਕਮਾਉਣੇ ਸ਼ੁਰੂ ਕਰਤੇ, ਤੁਹਾਡਾ ਚੈਨਲ ਇੱਕ ਵਾਰੀ ਮੋਨੀਟਾਈਜ਼ ਹੋ ਗਿਆ ਨਾ, ਤਾਂ ਤੁਸੀਂ ਮਹੀਨੇ ਦੇ ਵੀਹ ਹਜ਼ਾਰ, ਪੱਚੀ ਹਜ਼ਾਰ, ਤੀਹ ਹਜ਼ਾਰ, ਲੱਖ, ਡੇਢ ਲੱਖ, ਦੋ ਲੱਖ, ਪੰਜ ਲੱਖ ਰੁਪਏ ਤੱਕ ਵੀ ਤੁਸੀਂ ਬੜੇ ਆਰਾਮ ਨਾਲ ਜਿਹੜੇ ਆ ਤੁਸੀਂ ਉਹ ਕਮਾ ਸਕਦੇ ਹੋ। ਕਿਉਂਕਿ ਜਦੋਂ ਮੈਂ ਸਟਾਰਟਿੰਗ ਦੇ ਵਿੱਚ YouTube ਦੇ ਉੱਤੇ ਕੰਮ ਸ਼ੁਰੂ ਕੀਤਾ ਸੀ, ਛੇ ਸੱਤ ਮਹੀਨੇ ਤਾਂ ਮਤਲਬ ਵੀ ਮੇਰੇ ਕੋਲ ਕੋਈ ਇਨਕਮ ਨਹੀਂ ਸੀ ਹੋਣੀ ਸ਼ੁਰੂ ਹੋਈ ਹੈ ਨਾ। ਜਦੋਂ ਮੇਰਾ ਇੱਕ ਵਾਰੀ ਚੈਨਲ ਜਿਹੜਾ ਸੀਗਾ ਗਰੋ ਹੋਣਾ ਸ਼ੁਰੂ ਹੋਇਆ ਤੇ ਉਸ ਤੋਂ ਬਾਅਦ ਜਿਹੜੇ ਮੈਨੂੰ ਪੈਸੇ, ਜਿਹੜੀ ਮੇਰੀ ਪਹਿਲੀ ਕਮਾਈ ਸੀ ਜਿਹੜੀ ਮੇਰੀ YouTube ਦੀ ਹਨਾ, ਉਹ ਮੇਰੀ ਆਈ ਸੀਗੀ ਅਠਾਰਾਂ ਉੱਨੀ ਹਜ਼ਾਰ ਰੁਪਏ ਦੀ ਸੀਗੀ ਜਿਹੜੀ ਹਨਾ ਆਈ ਸੀਗੀ। ਤੇ ਉਸ ਤੋਂ ਬਾਅਦ ਵਾਹਿਗੁਰੂ ਦੀ ਕਿਰਪਾ ਨਾਲ ਮਤਲਬ ਹੌਲੀ ਹੌਲੀ ਸਬਸਕ੍ਰਾਈਬਰ ਵਗੈਰਾ ਜਿਹੜੇ ਉਹ ਵਧੀ ਗਏ ਤੇ ਜਿਹੜੀ ਮੇਰੀ ਇਨਕਮ ਸੀ ਉਹ ਵੀ ਹੌਲੀ ਹੌਲੀ ਜਿਹੜੀ ਆ ਮੇਰੀ ਵਧੀ ਗਈ YouTube ਦੇ ਉੱਤੋਂ ਹਨਾ। ਤੇ ਬਾਕੀ ਬਹੁਤ ਸਾਰੇ ਮੇਰੇ ਭੈਣ ਭਰਾ ਮੇਰੇ ਇਹੋ ਜਿਹੇ ਸੀ ਜਿਹੜੇ ਮੇਰੇ ਕੋਲ ਸਿੱਖਣ ਆਉਂਦੇ ਸੀ YouTube ਦੇ ਬਾਰੇ ਵੀ YouTube 'ਤੇ ਅਸੀਂ ਕਿਵੇਂ ਕੰਮ ਕਰ ਸਕਦੇ ਹਾਂ, ਚੈਨਲ ਕਿਵੇਂ ਬਣਾ ਸਕਦੇ ਹਾਂ। ਤੇ ਜੇ ਮੰਨ ਕੇ ਚੱਲੋ ਸੌ ਬੰਦਾ ਮੇਰੇ ਕੋਲੋਂ ਸਿੱਖ ਕੇ ਗਿਆ ਨਾ, ਤਾਂ ਘੱਟੋ ਘੱਟ ਅੱਸੀ ਤੋਂ ਪਚਾਸੀ ਉਹਨਾਂ ਦੇ ਵਿੱਚੋਂ ਇਹੋ ਜਿਹੇ ਨੇ ਜਿਹੜੇ YouTube ਤੋਂ ਮਹੀਨੇ ਦੇ ਪੈਂਤੀ ਚਾਲੀ ਹਜ਼ਾਰ ਰੁਪਇਆ ਨੋਰਮਲੀ ਕਮਾਈ ਜਾ ਰਹੇ ਨੇ। ਤੇ ਜ਼ਿਆਦਾਤਰ ਉਹਨਾਂ ਦੇ ਵਿੱਚੋਂ ਲੇਡੀਜ਼ ਨੇ ਜਿਹੜੀਆਂ ਮਤਲਬ ਵੀ ਕੰਮ ਕਰਦੀਆਂ ਪਈਆਂ ਨੇ ਹਨਾ। ਕੋਈ ਕੁਕਿੰਗ ਦੇ ਉੱਤੇ ਕੰਮ ਕਰਦੀ ਪਈ ਆ, ਕੋਈ ਮਤਲਬ ਵੀ ਮੰਨ ਕੇ ਚਲੋ ਸਿਲਾਈ ਕਢਾਈ ਬਾਰੇ ਦੱਸਦੀ ਪਈ ਆ, ਕੋਈ ਕਿਸੇ ਚੀਜ਼ ਬਾਰੇ ਦੱਸਦੀ ਪਈ ਆ, ਤੇ ਉਹ ਵੀ ਮਹੀਨੇ ਦੇ ਬਹੁਤ ਵਧੀਆ ਜਿਹੜੇ ਪੈਸੇ ਆ ਉਹ ਕਮਾਈ ਜਾ ਰਹੀ ਆ ਹਨਾ। ਸੋ ਹੁਣ ਆਪਾਂ ਗੱਲ ਕਰਦੇ ਹਾਂ ਵੀ ਜਿਹੜੀ ਆ ਮੇਰੀ ਅਗਸਤ ਮਹੀਨੇ ਦੀ ਇਨਕਮ ਆ ਜਿਹੜੀ ਮੇਰੀ ਹੈ ਨਾ, ਆ ਹੁਣ ਦੋ ਚਾਰ ਦਿਨ ਪਹਿਲਾਂ ਜਿਹੜੀ ਉਹ ਆਈ ਆ। ਸੋ ਉਹ ਮੈਂ ਤੁਹਾਨੂੰ ਦਿਖਾਉਂਦਾ ਵੀ ਕਿੰਨੀ ਆਈ ਆ ਹਨਾ। ਮੈਂ ਤੁਹਾਨੂੰ ਪੂਰੇ ਨਹੀਂ ਦੱਸਾਂਗਾ ਕਿੰਨੀ ਆਈ ਆ, ਤੁਸੀਂ ਮਤਲਬ ਮੈਨੂੰ ਐਸਟੀਮੇਟ ਜਿਹੜਾ ਤੁਸੀਂ ਉਹ ਲਾ ਕੇ ਦੱਸਣਾ ਹਨਾ ਵੀ ਕਿੰਨੀ ਆਈ ਆ। ਮੈਂ ਤੁਹਾਨੂੰ ਆਈਡੀਆ ਦੱਸਾਂਗਾ ਵੀ ਇੰਨੀ ਵੀ ਆਈ ਆ ਨਾ। ਤੁਸੀਂ ਇਹ ਦੇਖ ਸਕਦੇ ਹੋ, ਆਹ ਮੇਰੀ YouTube ਦੇ ਉੱਤੇ ਜਿਹੜੀ ਇਨਕਮ ਆ ਜਿਹੜੀ ਮੇਰੀ ਅਗਸਤ ਮਹੀਨੇ ਦੀ ਆ ਜਿਹੜੀ ਹੈ ਨਾ, ਇਹ ਆਈ ਆ, ਤੁਸੀਂ ਦੇਖ ਸਕਦੇ ਹੋ ਹਨਾ। ਆਹ ਸੌ ਸੌ ਦੇ ਨੋਟ ਆ ਕਾਫੀ, ਠੀਕ ਆ ਜੀ। ਤੇ ਆਹ ਜਿਹੜੇ ਆ ਪੰਜ ਪੰਜ ਸੌ ਦੇ ਨੋਟ ਆ ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਹਨਾ। ਆਹ ਇਨਕਮ ਆ ਜਿਹੜੀ ਮੇਰੀ YouTube ਦੇ ਉੱਤੋਂ ਜਿਹੜੀ ਮੇਰੀ ਅਗਸਤ ਮਹੀਨੇ ਦੀ ਆ ਇਨ ਆਹ ਇਨਕਮ ਆ ਹਨਾ। ਸੋ ਮੈਂ ਤੁਹਾਨੂੰ ਇੱਕ ਆਈਡੀਆ ਜਿਹਾ ਦੇ ਦਿੰਦਾ ਵਾਂ, ਤੀਹ ਹਜ਼ਾਰ ਤੋਂ ਲੈ ਕੇ ਪੰਜਾਹ ਹਜ਼ਾਰ ਦੇ ਵਿੱਚ ਵਿੱਚ ਇਹ ਜਿਹੜੀ ਆ ਇਹ ਮੇਰੀ ਆ ਜਿਹੜੀ ਆ ਇਨਕਮ ਆਈ ਆ ਹਨਾ। ਸੋ ਤੁਸੀਂ ਥੱਲੇ ਕਮੈਂਟ ਕਰਕੇ ਦੱਸੋ ਇਹ ਨੋਟਾਂ ਦੇ ਹਿਸਾਬ ਨਾਲ ਵੀ ਤੀਹ ਹਜ਼ਾਰ ਤੋਂ ਲੈ ਕੇ ਪੰਜਾਹ ਹਜ਼ਾਰ ਦੇ ਵਿੱਚ ਵਿੱਚ ਕਿੰਨੇ ਹੋ ਸਕਦੇ ਆ। ਦੇਖਦੇ ਆ ਤੁਹਾਡੇ ਵਿੱਚੋਂ ਕਿੰਨੇ ਮੇਰੇ ਭੈਣ ਭਰਾ ਇਹੋ ਜਿਹੇ ਨੇ ਜਿਹੜੇ ਮਤਲਬ ਵੀ ਮੈਨੂੰ ਸਹੀ ਐਸਟੀਮੇਟ ਲਾ ਕੇ ਦੱਸਣਗੇ ਵੀ ਮੇਰੇ ਕਿੰਨੇ ਆਏ ਆ, ਪੈਂਤੀ ਆਏ ਆ, ਚਾਲੀ ਆਏ ਆ, ਅਠੱਤੀ ਆਏ ਆ, ਬਿਆਲੀ ਆਏ ਆ, ਪੰਜਾਹ ਆਏ ਆ। ਯਾਨੀ ਕਿ ਤੁਹਾਨੂੰ ਮੈਂ ਇੱਕ ਐਸਟੀਮੇਟ ਦੱਸਤਾ, ਤੀਹ ਤੋਂ ਲੈ ਕੇ ਪੰਜਾਹ ਹਜ਼ਾਰ ਦੇ ਵਿੱਚ ਵਿੱਚ ਜਿਹੜੀ ਉਹ ਮੇਰੀ ਇਨਕਮ ਆ ਜਿਹੜੀ ਉਹ ਆਈ ਆ, ਤੁਸੀਂ ਦੇਖ ਸਕਦੇ ਹੋ ਹਨਾ। ਸੋ ਤੁਸੀਂ ਵੀ YouTube ਤੋਂ ਪੈਸੇ ਕਮਾ ਸਕਦੇ ਹੋ। ਇਹ ਵੀਡੀਓ ਬਣਾਉਣ ਦਾ ਮੇਰਾ ਮੇਨ ਮਕਸਦ ਇਹੀ ਆ ਵੀ ਤੁਸੀਂ ਯਾਰ ਮਤਲਬ ਵੀ YouTube ਦੇ ਉੱਤੇ ਕੰਮ ਕਰੋ, YouTube ਤੋਂ ਬਹੁਤ ਵਧੀਆ ਮਤਲਬ ਵੀ ਪੈਸਾ ਵਾ ਜਿਹੜਾ ਤੁਸੀਂ ਉਹ ਕਮਾ ਸਕਦੇ ਹੋ, ਹਨਾ। ਤੇ ਇਹ ਮੈਂ ਤੁਹਾਨੂੰ ਮੋਟੀਵੇਟ ਕਰਨ ਵਾਸਤੇ ਮੈਂ ਵੀਡੀਓ ਬਣਾਈ ਆ ਵੀ ਜੇ ਮੈਂ ਕਮਾ ਸਕਦਾ ਵਾਂ ਪੈਸੇ YouTube ਦੇ ਉੱਤੋਂ, ਤਾਂ ਤੁਸੀਂ ਵੀ ਇਹ ਜਿਹੜੇ ਪੈਸੇ ਉਹ ਕਮਾ ਸਕਦੇ ਹੋ। YouTube ਦੇ ਉੱਤੇ ਲਗਾਤਾਰ ਤੁਸੀਂ ਕੰਮ ਕਰੋ। ਜੇ ਤੁਹਾਨੂੰ ਕਿਤੇ YouTube ਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਿੱਕਤ ਆਉਂਦੀ ਹੈ, ਵੀਡੀਓ ਨੂੰ ਸ਼ੂਟ ਕਿਵੇਂ ਕਰਨਾ, ਐਡਿਟ ਕਿਵੇਂ ਕਰਨਾ, ਵੀਡੀਓ ਨੂੰ ਅਪਲੋਡ ਕਿਵੇਂ ਕਰਨਾ, ਚੈਨਲ ਮੋਨੀਟਾਈਜ਼ ਕਿਵੇਂ ਕਰਨਾ ਵਾ, ਹਨਾ, ਤੁਹਾਨੂੰ ਕਿਤੇ ਦਿੱਕਤ ਆਉਂਦੀ ਆ ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਜੇ ਤੁਸੀਂ ਪ੍ਰੋਪਰਲੀ ਕੋਰਸ ਜਿਹੜਾ ਤੁਸੀਂ ਸਿੱਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਮੇਰੀ ਟੀਮ ਨਾਲ ਸੰਪਰਕ ਕਰ ਸਕਦੇ ਹੋ ਤੇ ਮੇਰੇ ਕੋਲੋਂ ਆ ਕੇ ਖੁਦ ਤੁਸੀਂ ਸਿੱਖ ਸਕਦੇ ਹੋ। ਦੋ ਤਿੰਨ ਘੰਟੇ ਦੀ ਕਲਾਸ ਹੁੰਦੀ ਆ ਤੇ ਦੋ ਤਿੰਨ ਘੰਟੇ ਦੇ ਵਿੱਚ ਮੈਂ ਤੁਹਾਨੂੰ ਪ੍ਰੋਪਰਲੀ ਸਿਖਾ ਦਾਂਗਾ ਵੀ ਤੁਸੀਂ ਕਿਵੇਂ ਮਤਲਬ YouTube ਦੇ ਉੱਤੇ ਕੰਮ ਕਰ ਸਕਦੇ ਹੋ, ਹਨਾ। ਜੇ ਤੁਸੀਂ ਇੱਕ ਵਾਰੀ YouTube ਤੇ ਕੰਮ ਕਰਨਾ ਸ਼ੁਰੂ ਕਰਤਾ ਤਾਂ ਤੁਸੀਂ ਵੀ ਮਹੀਨੇ ਦੇ ਐਵੇਂ ਦੇ ਪੈਸੇ ਆ ਜਿਹੜੇ ਤੁਸੀਂ ਉਹ ਕਮਾਉਣੇ ਘਰੇ ਬੈਠੇ ਸ਼ੁਰੂ ਕਰ ਦੋਗੇ ਜੀ, ਠੀਕ ਹੈ ਜੀ। ਸੋ ਇਹ ਵੀਡੀਓ ਬਣਾਉਣ ਦਾ ਮੇਰਾ ਮੇਨ ਮਕਸਦ ਇਹੀ ਸੀਗਾ ਵੀ ਤੁਸੀਂ ਮੋਟੀਵੇਟ ਹੋ ਸਕੋ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਨੂੰ ਇਹ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ ਤੇ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਜਿਹੜੀ ਮੇਰੀ ਇਨਕਮ ਅਗਸਤ ਮਹੀਨੇ ਦੀ ਕਿੰਨੀ ਹੋਈ ਹੈ ਜੀ, ਠੀਕ ਹੈ ਜੀ। ਸੋ ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।